ਕਾਂਡ 28ਵਾਂ। ਟੌਮ ਦੇ ਇਸ ਨਾਂ ਨੂੰ ਬਹੁਤ ਘੱਟ ਲੋਕੀਂ ਜਾਣਦੇ ਸਨ। ਉਹ ਆਮ ਲੋਕਾਂ ਵਿੱਚ ਲਾਫਿੰਗ ਮੈਨ ਕਰਕੇ ਹੀ ਮਸ਼ਹੂਰ ਸੀ। ਉਸ ਸੰਬੰਧੀ ਗਰੀਨ ਬਾਕਸ ਦੇ ਸਾਹਮਣੇ ਇੱਕ ਫੱਟੇ ਉੱਤੇ ਹੇਠ ਲਿਖੀਆਂ ਸਤਰਾਂ ਲਿਖ ਕੇ ਉਰਸਜ਼ ਨੇ ਲਾ ਛੱਡੀਆਂ ਹੋਈਆਂ ਸਨ। ਇੱਥੇ ਉਹ ਨੌਜਵਾਨ ਰਹਿੰਦਾ ਹੈ ਜਿਸ ਨੂੰ 10 ਵਰ੍ਹਿਆਂ ਦੀ ਉਮਰੇ ਬਦਮਾਸ਼ ਕਾਂਪਰੋਚੀਕੋ ਲੋਕਾਂ ਨੇ ਪੋਰਟਲੈਂਡ ਦੇ ਕੰਢੇ ਤੇ ਇਕੱਲਾ ਛੱਡ ਦਿੱਤਾ ਸੀ। ਉਹਨਾਂ ਨੇ ਹੀ ਇਸ ਖੂਬਸੂਰਤ ਮੁੰਡੇ ਦਾ ਚਿਹਰਾ ਉਸ ਦੇ ਬਾਲਪਣੇ ਵਿੱਚ ਵਿਗਾੜ ਦਿੱਤਾ ਸੀ। ਤਮਾਸ਼ਾ ਕਰਨ ਵਾਲਿਆਂ ਦਾ ਜੀਵਨ ਚੱਕਰ ਖਾਂਦੇ ਚਾਨਣ ਵਰਗਾ ਹੁੰਦਾ ਹੈ, ਜਿਹੜਾ ਕਦੇ ਦਿਸਦਾ ਹੈ, ਕਦੇ ਲੁਕ ਜਾਂਦਾ ਹੈ। ਖੇਲ ਸਮਾਪਤ ਹੋਣ ਤੋਂ ਬਾਅਦ ਇਕਾਂਤਵਾਸ। ਉੱਧਰ ਵੇਖਣ ਵਾਲਿਆਂ ਦੀ ਭੀੜ ਹੌਲੀ-ਹੌਲੀ ਖਿੱਲਰਨੀ ਸ਼ੁਰੂ ਹੁੰਦੀ ਸੀ। ਇੱਧਰ ਗਰੀਨ ਬਾਕਸ ਦੀ ਸਟੇਜ ਉੱਪਰ ਨੂੰ ਉੱਠ ਕੇ ਗੱਡੀ ਦਾ ਤਾਕ ਬਣ ਕੇ ਉਸ ਨੂੰ ਬੰਦ ਕਰ ਦਿੰਦੀ ਸੀ, ਜਿਵੇਂ ਕਿਲ੍ਹੇ ਦਾ ਪੁਲ ਬੰਦ ਹੋ ਜਾਂਦਾ ਹੈ। ਫਿਰ ਬਾਹਰ ਦੇ ਆਦਮੀਆਂ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ ਸੀ ਰਹਿੰਦਾ। ਉਸ ਕੋਠੜੀ ਵਿੱਚ ਹੁੰਦੀਆਂ ਸਨ ਨਿਰਮਲ ਆਤਮਾਵਾਂ, ਸੁਤੰਤਰਤਾ, ਸਾਹਸ, ਭਗਤੀ, ਨਿਸ਼ਪਾਪਤਾ, ਸਵਰਗੀ ਪ੍ਰੇਮ। ਅੱਖਾਂ ਗੱਡੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋਏ ਪ੍ਰੇਮ ਵਿੱਚ ਮਸਤ ਹੋ ਕੇ ਨਾਲ ਨਾਲ ਬੈਠਦੇ ਸਨ। ਉਰਸਜ਼ ਆਮਦਨੀ ਦੇ ਪੈਸੇ ਗਿਣਦਾ ਸੀ। ਇਸ ਤੋਂ ਬਾਅਦ ਸਾਰੇ ਰਲ ਕੇ ਰੋਟੀ ਖਾਂਦੇ ਸਨ। ਪ੍ਰੇਮ ਵਿੱਚ ਸਭ ਗੱਲਾਂ ਆਦਰਸ਼ਕ ਹੁੰਦੀਆਂ ਹਨ। ਪ੍ਰੇਮ ਵਿੱਚ ਇਕੱਠਿਆਂ ਖਾਣ ਪੀਣ ਨਾਲ ਇੱਕ ਦੂਜੇ ਨੂੰ ਚੁੱਪਚਾਪ ਸਪਰਸ਼ ਦੇ ਬਹੁਤ ਸਾਰੇ ਮਧੁਰ ਮੌਕੇ ਮਿਲ ਜਾਂਦੇ ਹਨ, ਜਿਸ ਕਰਕੇ ਹੀ ਹਰ ਇੱਕ ਗਰਾਹੀ ਤੇ ਹਰ ਇੱਕ ਘੁੱਟ ਚੁੰਮਣ ਬਣ ਜਾਂਦਾ ਹੈ। ਦੋਵੇਂ ਪ੍ਰੇਮੀ ਪ੍ਰੇਮਿਕਾ ਇੱਕ ਹੀ ਪਿਆਲੇ ਵਿੱਚ ਸ਼ਰਾਬ ਪੀਂਦੇ ਸਨ, ਮਾਨੋ ਦੋ ਭੌਰੇ ਇੱਕ ਹੀ ਫੁੱਲ ਵਿੱਚੋਂ ਮਿਠਾਸ ਲੈਂਦੇ ਸਨ। ਟੌਮ ਡੀਆ ਨੂੰ ਰੋਟੀ ਕੱਟ-ਕੱਟ ਕੇ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਪਾ ਪਾ ਕੇ ਦਿੰਦਾ ਸੀ। ਗਰੀਨ ਬਾਕਸ ਵੱਡੇ ਵੱਡੇ ਸ਼ਹਿਰਾਂ ਵਿੱਚ ਬਹੁਤ ਘਟ ਗਈ ਸੀ। ਟੌਮ ਨੇ ਆਪਣੀ 24 ਵਰ੍ਹਿਆਂ ਦੀ ਉਮਰ ਤੀਕ ਸਿੰਕਪੋਰਟ ਤੋਂ ਵੱਡਾ ਸ਼ਹਿਰ ਕੋਈ ਨਹੀਂ ਸੀ ਵੇਖਿਆ। ਉਸ ਦੀ ਮਸ਼ਹੂਰੀ ਇਸ ਵੇਲੇ ਤੀਕ ਬਹੁਤ ਹੋ ਚੁੱਕੀ ਸੀ, ਜਿਹੜੀ ਹੁਣ ਸਧਾਰਨ ਜਨਤਾ ਤੋਂ ਚੜ੍ਹ ਕੇ ਉੱਚੀ ਸ਼੍ਰੇਣੀ ਦੇ ਲੋਕਾਂ ਵਿੱਚ ਪਹੁੰਚਣ ਲੱਗੀ। ਇੱਕ ਦਿਨ ਉਰਸਜ਼ ਨੇ ਖੁਸ਼ੀ ਵਿੱਚ ਆ ਕੇ ਕਿਹਾ, ਸਾਨੂੰ ਹੁਣ ਲੰਦਨ ਜਾਣਾ ਚਾਹੀਦਾ ਹੈ।